ਸਵਰਾਜ ਅੱਠ ਸੌ ਪਚਵੰਜਾ F E model, reverse P T O, ਅਠਾਰਾਂ ਮਾਡਲ, ਪੰਜ ਲੱਖ ਪੰਤਾਲੀ ਹਜ਼ਾਰ, ਚਾਰ ਸਟਾਰ ਹੈ ਤੇ ਜਿਹੜੇ ਟਾਇਰ ਹੈ ਐਮ ਆਰ ਐਫ ਦੇ, ਬਿਲਕੁਲ ਚਾਰੇ ਟਾਇਰ ਨਵੇਂ ਪਏ ਹੋਏ ਨੇ। ਅਗਲੇ ਬੰਨੇ ਟੈਂਕੀ ਲੱਗੀ ਹੋਈ ਹੈ। ਅਠਾਰਾਂ ਮਾਡਲ, ਪੰਜ ਲੱਖ ਪੰਤਾਲੀ ਹਜ਼ਾਰ ਰੁਪਏ demand. Sonalika H D M power steering ਸੱਤ ਸੌ ਪੰਜਾਹ, ਸੋਲਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ। ਹਜੇ ਹੋਰ ਰੇਟ ਘੱਟ ਜਾਏਗਾ। ਟਾਇਰ ਹੈ ਜਿਹੜੇ ਤੁਸੀਂ ਐਂ ਕਹਿ ਲਓ ਵੀ ਦਸ ਵੀਹ ਪੈਸੇ ਨੇ, ਪਾਉਣੇ ਪੈਣੇ ਆ ਟਾਇਰ ਪਰ, ਠੀਕ ਹੈ। ਪਰ ਮਾਡਲ ਹੈ ਜਿਹੜਾ ਉੱਚਾ ਆ ਗਿਆ, heavy duty heavy duty mileage, ਠੀਕ ਹੈ ਜੀ। ਤੇ ਮੇਰਾ ਚਾਰ ਸਿਲੰਡਰ ਦੇ ਅੰਦਰ ਹੈ। ਤੇ ਫੋਰਡ ਆ ਗਿਆ ਨਿਊ ਹੋਲੈਂਡ ਦਾ ਛੱਤੀ ਤੀਹ। ਇਹ ਜੇ ਮੈਂ ਇਹਦੀ ਗੱਲ ਕਰਾਂ ਨਾ, ਸਿੰਪਲ ਸਟੀਅਰਿੰਗ ਛੱਤੀ ਤੀਹ, ਇਹ ਕਈ tractor ਲੱਭਦੇ ਨੇ ਲੋਕ। ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਤੇ ਮਾਡਲ ਹੈ ਦੋ ਹਜ਼ਾਰ, ਠੀਕ ਹੈ ਜੀ। ਬਾਕੀ ਔਨ the spot ਜਿਹੜਾ ਮੰਨ ਲਓ ਜਦੋਂ ਤੁਸੀਂ ਇੱਥੇ ਆਓਗੇ ਨਾ, ਕੋਈ ਘਾਟੇ ਵਾਧੇ ਹੋ ਜਾਂਦੇ ਹੁੰਦੇ ਨੇ, ਐਡੀ ਗੱਲ ਨਹੀਂ ਹੁੰਦੀ, ਉਹੀ ਰੇਟ ਰਹਿਣ ਫਿਕਸ। ਅੱਛਾ, ਸਿਰਫ ਦੂਸਰੀ ਜੋੜੀ ਆ ਹਜੇ ਤੱਕ। ਮੰਨ ਲਓ ਇੱਕ ਜੋੜਾ ਕਸਾ ਕੇ ਦੂਜਾ ਜੋੜਾ ਚੜਿਆ, ਉਹਦੇ ਵਿੱਚੋਂ ਵੀ ਮੈਨੂੰ ਲੱਗਦਾ ਸੱਤਰ ਪੈਸੇ ਟਾਇਰ ਪਏ ਨੇ, ਸੱਤਰ ਪੈਸੇ ਟਾਇਰ ਪਏ ਹੋਏ ਨੇ ਜੀ, ਠੀਕ ਹੈ।
ਵਾਪਸੀ ਵੀ ਨਹੀਂ ਖੁੱਲੀ,
ਅੱਛਾ ਜੀ, ਜਮਾਂ ਖੁੱਲਿਆ ਨਹੀਂ tractor ਹੈ, ਠੀਕ ਹੈ ਜੀ।
ਵਾਪਸੀ ਵੀ ਨਹੀਂ ਖੁੱਲੀ।
ਵਾਪਸੀ ਵੀ ਨਹੀਂ ਖੁੱਲੀ, ਦੇਖ ਲਓ ਤੁਸੀਂ। ਸ਼ੀਲਡ ਪਿਆ ਜੀ tractor, ਮੈਨੂੰ ਇੰਜਨ ਸਾਰਾ ਕੁਝ ਨਾਲ ਦਾ ਜੀ, ਜਮਾਂ ਜੈਨੂਅਨ ਦਾ ਜੈਨੂਅਨ ਪਿਆ, ਉਵੇਂ ਦੇ ਉਵੇਂ।
ਪੰਪ ਪੰਪ ਕੁਛ ਨਹੀਂ ਖੁੱਲਾ।
ਛੱਤੀ ਤੀਹ, ਠੀਕ ਹੈ ਜੀ, ਦੋ ਹਜ਼ਾਰ ਮਾਡਲ, ਦੋ ਲੱਖ ਨੱਬੇ ਹਜ਼ਾਰ। ਤੇ ਬਾਕੀ ਔਨ the spot ਘੱਟ ਜਾਂਦਾ ਹੁੰਦਾ, ਉਹ ਪ੍ਰਾਈਜ਼ ਨਹੀਂ ਰਹਿੰਦੇ ਹੁੰਦੇ, ਮੌਕੇ ਤੇ ਕੋਈ ਘਾਟੇ ਵਾਧੇ ਹੁੰਦੇ ਹੁੰਦੇ ਨੇ। ਆਇਸ਼ਰ ਦੋ ਸੌ ਇਕਤਾਲੀ, ਬਾਰਾਂ ਮਾਡਲ, ਇੱਕ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ। ਜੇ ਮੈਂ ਇਹਦੀ ਗੱਲ ਕਰਾਂ, ਇਹ ਪਾਵਰ ਸਟੀਅਰਿੰਗ ਵੀ ਹੁੰਦਾ ਤੇ ਸਿੰਪਲ ਵੀ ਹੋ ਜਾਂਦਾ ਜੀ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਮਕੈਨੀਕਲ ਜਿਹੜਾ ਸਟੀਅਰਿੰਗ ਆਉਂਦਾ ਪਿਆ ਅੱਜ ਦੇ ਟਾਈਮ ਦੇ ਵਿੱਚ ਬਹੁਤ ਅੱਗੇ ਜਾਈ ਜਾਂਦਾ ਉਹ ਵੀ, ਹੈ ਨਾ, ਬਿਨਾਂ ਪੰਪ ਦੇ ਉੱਤੋਂ ਜਿਹੜਾ ਚੱਲਦਾ। ਉਹੀ ਆਇਸ਼ਰ, ਇਹ ਅਠਾਰਾਂ ਮਾਡਲ, ਉੱਨੀ ਦੀ ਆਰ ਸੀ, ਦੋ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਤੇ ਸੱਤ ਸੌ ਤੇਤੀ ਐਫ ਈ ਐਫ ਈ, ਠੀਕ ਹੈ, ਸਵਰਾਜ ਇੱਕ ਸਟਾਰ। ਜੇ ਮੈਂ ਇਹਦੀ ਗੱਲ ਕਰਾਂ, ਅੱਠ ਮਾਡਲ, ਦੋ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ, ਠੀਕ ਹੈ ਜੀ। ਦੋ ਲੱਖ ਦਸ ਹੈ, ਦਸ ਇੱਦਾਂ ਛੱਡ ਦਿਓ, ਬਾਕੀ ਮੌਕੇ 'ਤੇ ਆਉਣ ਦਾ ਸਪੋਰਟ ਫਿਰ ਹੋਣਾ, ਠੀਕ ਹੈ ਜੀ। ਇੰਨਾ ਕੁ ਚੱਲੀ ਜਾਂਦਾ ਵੀ ਦਸ ਵੀਹ ਤੀਹ ਇੰਨਾ ਚੱਲੀ ਜਾਂਦਾ। ਹੁਣ ਤੁਸੀਂ ਆਹ tractor ਦੀ ਖਾਸੀਅਤ ਦੇਖਿਆ ਜੀ, ਚਾਰ ਲੱਖ ਪੰਤਾਲੀ ਹਜ਼ਾਰ ਜ਼ਰੂਰ ਮੰਗਿਆ, ਦਸ ਮਾਡਲ, ਗਿਆਰਾਂ ਦੀ ਆਰ ਸੀ, ਬਵੰਜਾ ਜ਼ੀਰੋ ਚਾਰ। ਇਹ ਮਾਡਲ ਬੰਦ ਜ਼ਰੂਰ ਹੋ ਗਏ, ਡਬਲ ਪਾਵਰ ਕਾਲਰ ਸ਼ਿਫਟ ਦੇ ਵਿੱਚ, ਟਾਇਰ ਐਮ ਆਰ ਐਫ ਦੇ ਨਵੇਂ ਨੇ। ਫਿਰ ਬੈਟਰੀ ਬਾਕਸ ਐਡਾ ਕਾ ਹੈਵੀ ਲੱਗਾ, ਕਦੇ ਜ਼ਿੰਦਗੀ ਭਰ ਟੁੱਟਦਾ ਨਹੀਂ, ਠੀਕ ਹੈ ਜੀ, ਐਡਾ ਹੈਵੀ ਲੱਗਾ, ਇਹ ਖਾਸੀਅਤ ਹੀ ਹੈ। ਇਹ ਵੀ ਪੈਸੇ ਲਾਉਣੇ ਸੌਖੇ ਨਹੀਂ। ਉਸ ਤੋਂ ਬਾਅਦ ਤੇਲ ਹੈ ਜਿਹੜਾ ਪੰਪ ਦਾ, ਉਹ ਵੀ ਵੱਖਰਾ ਕੀਤਾ। ਇੱਧਰ ਦੇਖੋ, ਹੁਣ ਆਹ ਫੈਸਿਲਿਟੀ ਲਾਉਣ ਵਾਸਤੇ ਘੱਟੋ ਘੱਟ ਮੰਨ ਲਓ ਤੀਹ ਤੀਹ ਹਜ਼ਾਰ ਲੱਗ ਜਾਂਦਾ ਲੋਕਾਂ ਦਾ। ਡਬਲ ਡਿਸਟ੍ਰੀਬਿਊਟਰ, ਮੰਨ ਲਓ ਇੱਧਰ ਡਿਸਟ੍ਰੀਬਿਊਟਰ ਲਵਾਇਆ ਹਨਾ ਸਾਈਡ 'ਤੇ, ਇਹਦਾ ਜਿਹੜਾ ਤੇਲ ਆ ਉਹ ਵੱਖਰਾ ਕੀਤਾ ਗਿਆ। ਵੱਖਰਾ ਤਾਂ ਕੀਤਾ ਗਿਆ ਕਿਉਂਕਿ ਅੰਦਰਲਾ ਜਿਹੜਾ ਤੇਲ ਹੈ ਜੌਨ ਡੀਅਰ ਦਾ ਖਰਾਬ ਨਾ ਹੋਵੇ। ਇਹਦੇ ਪੰਪ ਲੱਗਾ ਹੋਏਗਾ ਇੱਕ, ਠੀਕ ਹੈ, ਪੰਪ ਲਾ ਕੇ ਅੱਗੇ ਲੱਗਾ ਹੋਏਗਾ ਸੌ ਜੀ ਸੌ, ਜਾਂ ਪਿੱਛੇ ਲੱਗਾ ਵੀ ਪਿੱਛੇ ਵੇਖ ਲੈਂਦੇ ਆਪਾਂ। ਤੇ ਬਾਕੀ ਜੇ ਮੈਂ ਗੱਲ ਕਰਾਂ, ਹਾਂ, ਅੱਗੇ ਲੱਗਾ, ਪਿੱਛੇ ਨਹੀਂਗਾ, ਠੀਕ ਹੈ। ਟੈਂਕੀ ਦਾ ਦਿਖਾ ਦੇ, ਜਿਹੜਾ ਡਿਸਟ੍ਰੀਬਿਊਟਰ ਆ ਉਹ ਲੱਗਾ ਹੋਇਆ, ਠੀਕ ਆ। ਤੇਲ ਵੱਖਰਾ ਕੀਤਾ। ਹੁਣ ਇਹ ਫੈਸਿਲਿਟੀ ਆ ਕੇ ਉਧਰੋਂ ਬੈਟਰੀ ਬਾਕਸ ਬਾਹਰ ਕੱਢਿਆ ਹੋਇਆ, ਤਾਂ ਉਹ ਵੀ ਫੈਸਿਲਿਟੀ ਆ। ਤਾਂ ਜਿਹੜਾ ਪੰਤਾਲੀ ਹਜ਼ਾਰ ਰੁਪਿਆ ਤੁਸੀਂ ਇੰਨਾ ਖਰਚਾ ਲਾ ਲਓ, ਕਿਉਂਕਿ ਜਦੋਂ ਪੈਸਾ ਲੱਗਦਾ ਨਾ ਉਦੋਂ ਹੀ ਪਤਾ ਲੱਗਦਾ ਬੰਦੇ ਨੂੰ। ਆ ਟੈਂਕੀ ਡਿਸਟ੍ਰੀਬਿਊਟਰ ਲਾਉਣ ਤੇ ਬਹੁਤ ਪੈਸਾ ਲੱਗ ਜਾਂਦਾ, ਫਿਟਿੰਗ ਵਾਲਾ ਬਹੁਤ ਲੈ ਜਾਂਦਾ, ਠੀਕ ਹੈ ਜੀ। ਤਾਂ ਚਾਰ ਲੱਖ, ਉਸ ਤੋਂ ਬਾਅਦ ਕੋਈ ਡਿਸਕਾਊਂਟ ਵਗੈਰਾ ਵੀ ਹੋਣਾ। ਮਹਿੰਦਰਾ ਦੋ ਸੌ ਪੈਂਹਠ ਡੀ I ਆ ਗਿਆ, ਇਹ ਆ ਗਿਆ ਤਿੰਨ ਮਾਡਲ, ਦੋ ਲੱਖ ਤਰਤਾਲੀ ਹਜ਼ਾਰ ਰੁਪਿਆ ਡਿਮਾਂਡ, ਚਾਰੇ ਟਾਇਰ ਨਵੇਂ ਨੇ, ਦੋ ਸੌ ਪੈਂਹਠ ਭੂਮੀ ਪੁੱਤਰ ਮਾਡਲ ਹੈ, ਡਿਮਾਂਡ ਖਾਸੀ ਆ। ਬਾਕੀ ਸੱਤ ਸੌ ਚੁਤਾਲੀ ਆ ਗਿਆ, ਸੱਤ ਮਾਡਲ, ਦੋ ਲੱਖ ਪੱਚੀ ਹਜ਼ਾਰ ਰੁਪਿਆ ਡਿਮਾਂਡ। ਇਹ ਹੈਗਾ ਸਿੰਪਲ ਸਟੀਅਰਿੰਗ, ਇਹਦੀ ਦੋ ਲੱਖ ਪੱਚੀ ਹਜ਼ਾਰ ਰੁਪਿਆ ਡਿਮਾਂਡ ਹੈ। ਇਸ ਤੋਂ ਬਾਅਦ ਪਾਵਰ ਸਟੀਅਰਿੰਗ ਚਾਰ ਸੌ ਉਨਤਾਲੀ ਪਲੱਸ ਵਾਲਾ ਆ ਗਿਆ, ਆਇਲ ਇੰਪਰੈਸਡ ਬ੍ਰੇਕ ਹੈ, ਸੋਲਾਂ ਮਾਡਲ ਹੈ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਹੈ। ਬਾਕੀ ਟਾਇਰ ਬਿਲਕੁਲ ਨਵੇਂ ਨੇ, ਇਕਤਾਲੀ ਐਚ ਪੀ ਦਾ tractor ਹੈ। ਚਾਰ ਸੌ ਉਨਤਾਲੀ ਆ ਗਿਆ, ਉਣੰਜਾ ਉੱਨੀ ਮਾਡਲ ਸੌਰੀ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਗਰਮੀ ਕਰਕੇ ਦਿਮਾਗ ਵੀ ਕੰਮ ਨਹੀਂ ਕਰਦਾ ਪਿਆ ਹੁਣ। ਤੇ ਫਾਰਮ ਟਰੈਕ ਸੱਠ E P I, E P I ਦੀ ਜੇ ਮੈਂ ਗੱਲ ਕਰਾਂ, ਸਤਾਰਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ। ਪਾਵਰ ਸਟੀਅਰਿੰਗ ਦੇ ਨਾਲ ਨਾਲ ਮੈਂ ਤੁਹਾਨੂੰ ਕਲਰ ਦਿਖਾਉਣਾ, ਇਹਦੇ ਬਸ ਇਹੀ ਖਾਸੀਅਤ ਹੈ, ਡਬਲ ਡਿਸਟ੍ਰੀਬਿਊਟਰ ਆ ਗਿਆ, ਤੇਲ ਬ੍ਰੇਕ ਆ ਗਿਆ, ਸੈਂਟਰ ਗੇਅਰ ਆ ਗਿਆ, ਠੀਕ ਹੈ ਜੀ। ਰੰਗ ਵਗੈਰਾ ਤੁਸੀਂ ਦੇਖੋ, ਐ ਇਹ ਨਹੀਂਗਾ ਵੀ ਪੇਂਟ ਦੇ ਵਿੱਚ ਕਿਤੇ ਕਮੀ ਆ ਜਾਏਗੀ। ਇਹ ਫਾਰਮ ਟਰੈਕ ਦੀ ਖਾਸੀਅਤ ਹੈ, ਜਿੱਦਾਂ ਤੋਂ ਫਾਰਮ ਟਰੈਕ ਆਇਆ ਹਨਾ, ਸੋਹਣਾ ਹੈਗਾ tractor, ਸੋਹਣੇ ਦੇ ਵਿੱਚ ਕੋਈ ਕਮੀ ਨਹੀਂ ਗੀ ਫਾਰਮ ਟਰੈਕ ਦੇ ਵਿੱਚ। ਹਰਿਆਣਾ ਨੰਬਰ ਹੈ, ਠੀਕ ਹੈ ਜੀ। ਮੈਸੀ ਫਰਗਿਊਜ਼ਨ ਤੇ ਇਹ ਆ ਗਿਆ ਸਤਾਰਾਂ ਮਾਡਲ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ। ਤੇ ਨੌ ਹਜ਼ਾਰ ਆ ਗਿਆ ਮੈਸੀ ਨੌ ਹਜ਼ਾਰ, ਇੱਕ ਪਚਾਨਵੇਂ ਸੌ ਹੁੰਦਾ, ਇੱਕ ਬਹੱਤਰ ਪੰਜਾਹ ਆ ਗਿਆ। ਤਿੰਨੇ ਖੜੇ ਨੇ ਮਾਡਲ, ਚਲੋ ਤਿੰਨੇ ਵਿਖਾਉਣੇ ਤੁਹਾਨੂੰ, ਥੋੜ੍ਹਾ ਥੋੜ੍ਹਾ ਡਿਫਰੈਂਸ ਆ, ਉਹ ਸਾਰੀ ਗੱਲਬਾਤ ਕਰਦੇ ਆ ਨਾਲੇ। ਤੇ ਟਾਇਰ ਚਾਰੇ ਬਿਲਕੁਲ ਨਵੇਂ ਨੇ, ਠੀਕ ਹੈ ਜੀ। ਮੈਸੀ ਦੇ ਬੈਂਪਰ ਸੇਮ ਹੀ ਆਏ ਨੇ ਸਾਰਿਆਂ ਦੇ ਅੱਗੇ। ਬਹੱਤਰ ਪੰਜਾਹ ਆ ਗਿਆ। ਇਹ ਇਹ ਮੇਰੇ ਸਾਥ ਐਚ ਪੀ ਨਹੀਂ ਮੈਨੂੰ ਪਤਾ, ਇਹਦੀ ਤਾਂ ਐਚ ਪੀ ਹੈਗੀ ਆ ਅੜਤਾਲੀ ਅੜਤੂਲੀ ਬਹੱਤਰ ਪੰਜਾਹ ਦੀ, ਤਿੰਨ ਸਿਲੰਡਰ ਦੇ ਅੰਦਰ, ਠੀਕ ਹੈ ਜੀ। ਤੇ ਇਹ ਇਹਦੀ ਡਿਮਾਂਡ ਵਗੈਰਾ, ਹਾਂ ਆ ਲਿਖੀ, ਉੱਨੀ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ। ਪਾਵਰ ਸਟੀਅਰਿੰਗ ਤੁਹਾਨੂੰ ਪਤਾ ਹੀ ਹੈ, ਬਾਕੀ ਸਾਰੇ ਫੀਚਰ ਕਿਹੜਾ ਦੱਸਣ ਦੀ ਲੋੜ ਹੈ। ਤੇ ਇਧਰਲੇ ਬੰਨੇ ਪਚਾਨਵੇਂ ਸੌ, ਇਹਦੀ ਜ਼ਿਆਦਾ ਚੜਾਈ ਸਾਰਿਆਂ ਨਾਲੋਂ, ਪਚਾਨਵੇਂ ਸੌ ਦੀ ਜ਼ਿਆਦਾ ਚੜਾਈ ਹੈ ਬਾਕੀ ਸਾਰੇ ਟਰੈਕਟਰਾਂ ਨਾਲੋਂ। ਤੇ ਇਹ ਕੋਈ ਖਾਸੀਅਤ ਹੈ ਪਚਾਨਵੇਂ ਸੌ ਦੀ। ਅਠਾਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ। ਅੱਛਾ, ਇਸ ਤੋਂ ਇਲਾਵਾ tractor ਸਾਈਡ ਗੇਅਰ ਦੇ ਵਿੱਚ ਹੈ, ਉੱਚੇ ਪੈਡਲਾਂ ਦੇ ਵਿੱਚ ਹੈ। ਸੱਠ ਪਚਵੰਜਾ ਆ ਗਿਆ, power max classic pro T twenty, ਸੱਤ ਲੱਖ ਚਾਲੀ ਹਜ਼ਾਰ, ਬਾਈ ਤੇ ਤੇਈ ਦੀ ਆਰ ਸੀ, ਕੇਅਰ ਬਟਨ ਨਾਲ, ਨਾਲ ਦੇ ਟਾਇਰ ਪਚਵੰਜਾ ਦਸ ਆ। ਪਿਛਲੀ ਵੀਡੀਓ ਦਿਖਾਉਣਾ ਰਹਿ ਗਿਆ ਸੀ। ਵੀਹ ਮਾਡਲ, ਇੱਕੀ ਦੀ ਆਰ ਸੀ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। Fatehabad Haryana tractor mandi 'ਚ ਖੜੇ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।